ਗੱਲ ਕਰੋ ਜੀ। ਹੁਸ਼ਿਆਰਪੁਰ ਤੋਂ ਲੜਕੇ ਦਾ ਰਿਸ਼ਤਾ, ਕੱਦ ਛੇ ਫੁੱਟ ਦੋ ਇੰਚ, ਪੜ੍ਹਾਈ plus two pass, date of birth ਦੋ ਹਜ਼ਾਰ ਦੋ, ਕਾਸਟ ਜੱਟ ਸਿੱਖ ਦਿਓਲ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੰਮ ਕੈਨੇਡਾ ਵਰਕ ਪਰਮਿਟ, ਪੰਜ ਕਿੱਲੇ ਜ਼ਮੀਨ ਹੈ। ਰਿਸ਼ਤਾ ਲੜਕੀ ਕੈਨੇਡਾ ਪੀਆਰ ਅਤੇ ਵਧੀਆ ਪਰਿਵਾਰ ਤੋਂ ਹੋਵੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਇਹਨਾਂ ਨਾਲ ਕਰੋ ਜੀ ਗੱਲ। ਦੇਖ ਰੇਖ ਕਰਕੇ ਸਾਵਧਾਨੀ ਨਾਲ ਰਿਸ਼ਤਾ ਜੋੜੋ, ਸਾਡਾ ਕੰਮ ਕੇਵਲ ਐਡ ਪਾਉਣ ਦਾ ਹੈ। ਕਪੂਰਥਲਾ ਤੋਂ ਲੜਕੇ ਦਾ ਰਿਸ਼ਤਾ, ਡੇਟ ਆਫ ਬਰਥ ਉੱਨੀ ਸੌ ਅਠਾਸੀ, ਕਾਸਟ ਰਾਮਗੜ੍ਹੀਆ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ diploma in electrical engineering three year। ਸਾਰਾ ਇਹਨਾਂ ਦਾ ਬਾਇਓਡਾਟਾ ਪੜ੍ਹ ਕੇ ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ। ਰਿਸ਼ਤੇ ਦੀ ਐਡ ਪਾਉਣ ਲਈ ਉੱਪਰ ਪੀਲੀ ਪੱਟੀ 'ਚ ਸਾਡੇ ਨੰਬਰ ਤੇ ਹੈਲੋ WhatsApp ਭੇਜੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ। ਐਡ ਜ਼ਰੂਰ ਲਗਵਾਓ, ਜਲਦੀ ਰਿਸ਼ਤਾ ਤੇ ਘੱਟ ਉਡੀਕ, ਤੁਹਾਨੂੰ ਸਿੱਧੇ ਪਰਿਵਾਰਾਂ ਤੋਂ ਫੋਨ ਆਉਣਗੇ। ਨਾਮ ਐਚ ਸਿੰਘ, ਪਤਾ ਅੰਮ੍ਰਿਤਸਰ, ਕੱਦ ਛੇ ਫੁੱਟ, ਪੜ੍ਹਾਈ ਗ੍ਰੈਜੂਏਸ਼ਨ, ਡੇਟ ਆਫ ਬਰਥ ਉੱਨੀ ਸੌ ਚੁਰਾਸੀ, ਕਾਸਟ ਜਨਵਟੀਏ। ਰਿਸ਼ਤਾ ਲੜਕੀ ਵਧੀਆ ਪਰਿਵਾਰ ਤੋਂ ਹੋਵੇ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਸਾਡੇ ਚੈਨਲ ਤੇ ਐਡ ਪਾਉਣ ਨਾਲ ਰਿਸ਼ਤਾ ਸਿੱਧਾ ਨੰਬਰਾਂ ਸਮੇਤ ਲੋਕਾਂ ਤੱਕ ਪਹੁੰਚਦਾ ਹੈ, ਹਜ਼ਾਰਾਂ ਲੋਕ ਦੇਖਦੇ ਨੇ ਤੇ ਤੁਹਾਨੂੰ ਡਾਇਰੈਕਟ ਕਾਲ ਕਰਨਗੇ ਜਿਨ੍ਹਾਂ ਦਾ ਸਹੀ ਮੇਲ ਬਣਦਾ ਹੋਏਗਾ। ਮੰਗਲੀਕ ਲੜਕੇ ਦਾ ਰਿਸ਼ਤਾ ਜੀ, ਲੁਧਿਆਣਾ ਤੋਂ, ਕੱਦ ਪੰਜ ਫੁੱਟ ਸੱਤ inch, date of birth ਉੱਨੀ ਸੌ ਸਤਾਨਵੇਂ, ਕਾਸਟ ਅਰੋੜਾ, ਭੈਣ ਇੱਕ ਅਨਮੈਰਿਡ, ਕੰਮ ਕਨਫੈਕਸ਼ਨਰੀ ਏਜੰਸੀ ਦਾ ਆਪਣਾ ਕਾਰੋਬਾਰ ਹੈ ਤੇ ਹੋਰ ਸ਼ਹਿਰੀ ਪ੍ਰਾਪਰਟੀ ਹੈ। ਲੜਕੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਨੀਚੇ ਨੰਬਰ ਦਿੱਤਾ ਹੋਇਆ ਇਹਨਾਂ ਦਾ, ਸਿੱਧੀ ਤੁਸੀਂ ਇਹਨਾਂ ਨਾਲ ਗੱਲ ਕਰੋ ਜੀ। ਚੰਗਾ ਰਿਸ਼ਤਾ ਚਾਹੀਦਾ ਤਾਂ ਐਡ ਜ਼ਰੂਰ ਲਗਵਾਓ, ਜਲਦੀ ਰਿਸ਼ਤਾ ਤੇ ਘੱਟ ਉਡੀਕ। ਕੈਨੇਡਾ ਵਰਕ ਪਰਮਿਟ ਲੜਕੇ ਦਾ ਰਿਸ਼ਤਾ ਹੈ ਜੀ। ਨਾਮ ਸਿੰਘ, ਪਤਾ ਸਰੀ ਕੈਨੇਡਾ, ਕੱਦ ਛੇ ਫੁੱਟ ਇੱਕ inch, date of birth ਉੱਨੀ ਸੌ ਸਤਾਨਵੇਂ, ਕਾਸਟ ਢਿੱਲੋਂ, ਭੈਣਾਂ ਦੋ ਮੈਰਿਡ, ਕੰਮ ਕੈਨੇਡਾ ਲੀਮੀਆ ਵਰਕ ਪਰਮਿਟ, ਛੇ ਕਿੱਲੇ ਜ਼ਮੀਨ ਹੈ। ਥੱਲੇ ਪਰਿਵਾਰ ਦਾ ਨੰਬਰ ਹੈ, ਸਿੱਧੀ ਕਰੋ ਇਹਨਾਂ ਨਾਲ ਗੱਲ। ਸਹੀ ਮੇਲ ਵਾਲੇ ਲੋਕ ਤੁਹਾਨੂੰ ਆਪ ਫੋਨ ਕਰਦੇ ਨੇ। ਅੱਜ ਹੀ ਐਡ ਪਵਾਓ ਤੇ ਨਤੀਜਾ ਦੇਖੋ। ਉੱਪਰ ਪੀਲੀ ਪੱਟੀ 'ਚ ਸਾਡੇ ਨੰਬਰ ਤੇ ਹੈਲੋ WhatsApp ਕਰੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ। U S A work permit ਲੜਕਾ, ਨਾਮ ਜੇ ਸਿੰਘ, ਪਤਾ ਨਿਊ ਜਰੀ ਨਿਊ ਜਰਸੀ ਯੂ ਐਸ ਏ, ਕੱਦ ਪੰਜ ਫੁੱਟ ਸੱਤ inch, date of birth ਉੱਨੀ ਸੌ ਨੱਬੇ, ਕਾਸਟ ਰਾਮਗੜ੍ਹੀਆ। ਸਾਰਾ ਇਹਨਾਂ ਦਾ ਬਾਇਓਡਾਟਾ ਅੱਛੀ ਤਰ੍ਹਾਂ ਪੜ੍ਹ ਕੇ ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਕਰੋ ਜੀ ਇਹਨਾਂ ਨਾਲ ਗੱਲ।
ਦੇਖ ਰੇਖ ਕਰਕੇ ਸਾਵਧਾਨੀ ਨਾਲ ਰਿਸ਼ਤਾ ਜੋੜੋ। ਸਾਡਾ ਕੰਮ ਕੇਵਲ ਐਡ ਪਾਉਣ ਦਾ ਹੈ ਜੀ। ਸ਼ਾਰਟ ਟਾਈਮ ਤਲਾਕਸ਼ੁਦਾ ਲੜਕੀ, ਨਾਮ ਕੌਰ, ਪਤਾ ਤਲਵੰਡੀ ਭਾਈ, ਡੇਟ ਆਫ ਬਰਥ ਦੋ ਹਜ਼ਾਰ, ਕਾਸਟ ਜੱਟ ਸਿੱਖ, ਭਰਾ ਇੱਕ ਅਨਮੈਰਿਡ ਹੈ, ਕੈਨੇਡਾ ਸਿਟੀਜ਼ਨ ਹੈ, ਲੜਕੇ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ, ਲੜਕੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ, ਕੈਨੇਡਾ ਪੀਆਰ ਲੜਕਾ ਚਾਹੀਦਾ ਹੈ। ਤਲਾਕ ਸ਼ੁਦਾ ਲੜਕੇ ਵੀ ਸੰਪਰਕ ਕਰਨ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕਰੋ ਗੱਲ। ਕੁਝ ਜ਼ਰੂਰੀ ਗੱਲਾਂ, ਦੇਖ ਰੇਖ ਕਰਕੇ ਸਾਵਧਾਨੀ ਨਾਲ ਰਿਸ਼ਤਾ ਜੋੜੋ। ਸਾਡਾ ਕੰਮ ਕੇਵਲ ਐਡ ਪਾਉਣ ਦਾ ਹੈ, ਜਾਂਚ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ। ਰਿਸ਼ਤੇ ਦੀ ਐਡ ਪਾਉਣ ਲਈ ਉੱਪਰ ਪੀਲੀ ਪੱਟੀ 'ਚ ਸਾਡਾ ਨੰਬਰ ਦਿੱਤਾ ਹੈ, ਹੈਲੋ WhatsApp ਕਰੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ। ਐਡ ਜ਼ਰੂਰ ਲਗਵਾਓ, ਜਲਦੀ ਰਿਸ਼ਤਾ ਤੇ ਘੱਟ ਉਡੀਕ। ਪਰਿਵਾਰਾਂ ਤੋਂ ਜਿਨ੍ਹਾਂ ਦੇ ਸਹੀ ਮੇਲ ਬਣਦੇ ਹੋਣਗੇ, ਤੁਹਾਨੂੰ ਡਾਇਰੈਕਟ ਫੋਨ ਆਉਣਗੇ ਤੇ ਆਪਦੀ ਤੁਸੀਂ ਸਿੱਧੀ ਗੱਲ ਕਰੋਗੇ, ਕਿਸੇ ਵਿਚੋਲੇ ਦੀ ਲੋੜ ਨਹੀਂ ਹੈ। ਸਾਰੀ ਜਾਣਕਾਰੀ ਤੁਸੀਂ ਖੁਦ ਲਵੋਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।